ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ, ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਕਮੈਂਟਾਂ 'ਚ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ ਜੀ। ਸੋ ਵੀਡੀਓ ਸੁਣਨ ਲੱਗ ਹੀ ਪੈਂਦੇ ਹੋ ਤਾਂ ਇੱਥੇ ਇਹ ਸੋਚ ਲਿਆ ਕਰੋ ਕਿ ਦਿਨ ਵਿੱਚ ਕਿੰਨਾ ਸਮਾਂ ਅਸੀਂ ਫੋਨ 'ਤੇ ਫਾਲਤੂ 'ਚ ਹੀ ਗਵਾ ਲੈਂਦੇ ਹਾਂ, ਜਦ ਕਿ ਸਮੇਂ ਦੀ ਕਦਰ ਕਰਨੀ ਚਾਹੀਦੀ ਆ। ਸੋ ਇੱਕ ਇੱਕ ਪਲ ਸਾਡੇ ਲਈ ਬਹੁਤ ਕੀਮਤੀ ਆ। ਦਿਨ ਬ ਦਿਨ ਸਵਾਸ ਜਿਹੜੇ ਜ਼ਿੰਦਗੀ ਦੇ ਘਟਦੇ ਹੀ ਜਾ ਰਹੇ ਆ। ਸੋ ਇਹਨਾਂ ਨੂੰ ਸਹੀ ਲੇਖੇ ਲਗਾ ਲਓਗੇ ਤਾਂ ਜ਼ਿੰਦਗੀ ਖੁਦ ਦੀ ਹੀ ਸੌਖੀ ਹੋ ਜਾਵੇਗੀ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਸਮਾਂ ਜਦੋਂ ਅਸੀਂ ਦੇਖਦੇ ਹਾਂ ਕਿ ਤੇਜ਼ੀ ਦੇ ਨਾਲ ਬੀਤਦਾ ਜਾ ਰਿਹਾ, ਤੇ ਉਸ ਸਮੇਂ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿਓ ਕਿ ਜੋ ਸਾਨੂੰ ਜ਼ਰੂਰੀ ਹੈ, ਖਾਸ ਹੈ ਸਾਡੇ ਲਈ, ਉਹ ਕਰਮ ਕਰਨੇ ਸ਼ੁਰੂ ਕਰ ਦਈਏ, ਕਿਉਂਕਿ ਸਮੇਂ ਨੇ ਤਾਂ ਆਪਣੇ ਹਿਸਾਬ ਨਾਲ ਚੱਲਦਾ ਰਹਿਣਾ, ਉਹ ਰੁਕਣ ਵਾਲਿਆਂ 'ਚੋਂ ਨਹੀਂ ਹੈ। ਸੋ ਸਮੇਂ ਦੀ ਕਦਰ ਪਾਉਂਗੇ ਤੇ ਸਮਾਂ ਵੀ ਮੁਸ਼ਕਲ ਵੇਲੇ ਉਹ ਕੱਢੇ ਹੋਏ ਪਲਾਂ ਦੀ ਕਦਰ ਪਾਏਗਾ। ਜਿਵੇਂ ਕਿ ਹੁਣ ਇੱਥੇ ਹੀ ਗੱਲ ਲਾ ਲਓ, ਤੁਸੀਂ ਕੋਈ ਕੰਮ ਕਰ ਰਹੇ ਹੋ, ਸੋ ਕੰਮ ਨੂੰ ਕਰੋਗੇ ਤਾਂ ਉਹ ਕੰਮ ਨਿਬੜੇਗਾ, ਵਰਨਾ ਉਹ ਕੰਮ ਉੱਥੇ ਦਾ ਉੱਥੇ ਪਿਆ ਰਹੇਗਾ। ਚਾਹੇ ਉਹ ਪੰਜ ਮਿੰਟ ਦਾ ਹੈ, ਘੰਟੇ ਦਾ ਹੈ, ਦਸ ਮਿੰਟ ਦਾ ਕੰਮ ਆ, ਉਹਨੂੰ ਕਰੋਗੇ ਤਾਂ ਹੀ ਉਹ ਕੰਮ ਤੁਹਾਡਾ ਖਤਮ ਹੋਏਗਾ, ਅੱਗੇ ਤੁਸੀਂ ਕੁਛ ਹੋਰ ਕਰ ਪਾਓਗੇ। ਅਤੇ ਉਹ ਦੇਖੋ ਤੁਸੀਂ ਦਸਾਂ ਮਿੰਟਾਂ 'ਚ ਜਾਂ ਅੱਧੇ ਘੰਟੇ 'ਚ ਕਿੰਨਾ ਕੰਮ ਹੁੰਦਾ ਅਤੇ ਉਹ ਸਾਰਾ ਤੁਸੀਂ ਕਰਕੇ ਫਰੀ ਹੋ ਕੇ ਬਹਿ ਜਾਂਦੇ ਹੋ।
ਅਗਰ ਉਹ
ਕੰਮ ਨੂੰ ਤੁਸੀਂ ਕਰੋਗੇ ਨਹੀਂ, ਉਹਦੇ ਲਈ ਵਕਤ ਨਹੀਂ ਕੱਢੋਗੇ, ਤਾਂ ਫਿਰ ਉਹ ਕੰਮ ਜਿਹੜਾ ਅੜਿਆ ਹੀ ਰਹਿ ਜਾਂਦਾ ਆ। ਅਤੇ ਫਿਰ ਜਦੋਂ ਅਸੀਂ ਇਹ ਕੰਮ ਕਰ ਲਈਦਾ ਤਾਂ ਫਿਰ ਸੋਚੀਦਾ ਕਿ ਇੰਨੇ ਕੁ ਸਮੇਂ 'ਚ ਅਸੀਂ ਇੰਨਾ ਕੰਮ ਕਰ ਲਿਆ, ਜੇ ਬੈਠੇ ਰਹਿੰਦੇ ਤਾਂ ਪਿਆ ਰਹਿ ਜਾਣਾ ਸੀ। ਸੋ ਇਸੇ ਤਰ੍ਹਾਂ ਹੈ ਕਿ ਇਹ ਸਮਾਂ ਬੀਤਦਾ ਬਹੁਤ ਤੇਜ਼ੀ ਦੇ ਨਾਲ ਹੈ, ਸੋ ਇਹਦਾ ਪਤਾ ਨਹੀਂ ਚੱਲਦਾ। ਸੋ ਇਹਦੇ ਹਿਸਾਬ ਦੇ ਨਾਲ ਸਾਨੂੰ ਕਰਮ ਵੀ ਕਰ ਲੈਣੇ ਚਾਹੀਦੇ ਆ। ਸੋ ਕਰਮ ਕਰਨ ਲੱਗਿਆਂ ਕੋਈ ਜ਼ੋਰ ਨਹੀਂ ਲੱਗਦਾ। ਸੋ ਜਿੰਨ ਜਿੰਨਾ ਕੁ ਜਾਣੀ ਜੋ ਹੋ ਸਕੇ ਉਹ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਆਪਾਂ ਇੱਥੇ ਇਹੀ ਕਿਹਾ ਹੈ ਕਈ ਵਾਰ ਕਿ ਚੰਗੇ ਕਰਮ ਕਰੋ। ਕਰਮ ਇਹ ਨਹੀਂ ਹੈ ਕਿ ਪੈਸਿਆਂ ਦੇ ਨਾਲ ਹੀ ਕੀਤੇ ਜਾਣੇ, ਬਹੁਤ ਤਰੀਕੇ ਨੇ ਚੰਗੇ ਕਰਮ ਕਰਨ ਦੇ। ਚੰਗਾ ਕਰਮ ਇਹ ਵੀ ਹੁੰਦਾ ਆ ਕਿ ਕਿਸੇ ਲਈ ਚੰਗਾ ਸੋਚਣਾ, ਚਾਹੇ ਉਹ ਵੈਰੀ ਦੁਸ਼ਮਣ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਸਾਡੇ ਬਾਰੇ ਚੰਗਾ ਨਹੀਂ ਸੋਚਦਾ, ਮਾੜਾ ਕਰਦਾ ਆ, ਸੋ ਉਹਦਾ ਵੀ ਭਲਾ ਹੀ ਸੋਚੋ। ਜੇ ਭਲਾ ਨਹੀਂ ਸੋਚਣਾ ਤਾਂ ਕੁਛ ਮਾੜਾ ਵੀ ਨਾ ਕਹੋ। ਅਤੇ ਨਾਲ ਹੀ ਇੱਥੇ ਇਹੀ ਕਵਾਂਗੇ ਕਿ ਜਦੋਂ ਵੀ ਕਿਤੇ ਤੁਹਾਡੀ ਜ਼ਰੂਰਤ ਕਿਸੇ ਨੂੰ ਪੈਂਦੀ ਆ, ਉੱਥੇ ਕਦੇ ਵੀ ਇਹ ਨਾ ਦੇਖੋ ਕਿ ਸਾਡੇ ਆਪਣੇ ਇਸ ਚੱਕੇ ਹੋਏ ਕਦਮ ਦੇ ਨਾਲ ਰੁੱਸ ਜਾਣਗੇ, ਸੋ ਪਿੱਛੇ ਹਟ ਜਾਣਗੇ। ਸੋ ਇਸ ਤੋਂ ਡਰ ਕੇ ਕਦੇ ਵੀ ਇਹੋ ਜਿਹਾ ਕਰਮ ਨਹੀਂ ਕਰਨਾ ਕਿ ਆਪਣਿਆਂ ਨੂੰ ਬਚਾਉਣ ਦੀ ਖਾਤਰ ਕਿਸੇ ਦੇ ਨਾਲ ਕੁਛ ਮਾੜਾ ਹੋ ਰਿਹਾ ਅਤੇ ਸੱਚ ਬੋਲਣ ਤੋਂ ਡਰੋ। ਸੋ ਸੱਚ ਦੀ ਆਦਤ ਨੂੰ ਅਪਣਾਓ, ਜਿੰਨਾ ਹੋ ਸਕਦਾ ਸੱਚ ਬੋਲਣ ਦੀ ਕੋਸ਼ਿਸ਼ ਕਰੋ। ਛੋਟੀਆਂ ਛੋਟੀਆਂ ਗੱਲਾਂ 'ਤੇ ਜਦੋਂ ਝੂਠ ਦਿਨ ਵਿੱਚ ਬੋਲਦੇ ਹੋ, ਦੇਖੋ ਕਿੰਨਾ ਵੱਡਾ ਅਸੀਂ ਮਾੜਾ ਕਰਮ ਕਰ ਲੈਂਦੇ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ। ਸੋ ਛੋਟੀਆਂ ਛੋਟੀਆਂ ਗੱਲਾਂ ਤੋਂ ਹੀ ਇਹ ਸੋਚ ਲਓ ਕਿ ਕੋਈ ਕਿਸੇ ਨੂੰ ਖਾ ਨਹੀਂ ਲਵੇਗਾ। ਸੋ ਪਰਮਾਤਮਾ ਨੇ ਜਨਮ ਦਿੱਤਾ ਹੈ, ਜਿੰਨੀ ਸਾਡੀ ਲਿਖੀ ਆ ਅਸੀਂ ਭੋਗ ਕੇ ਜਾਣੀ ਆ, ਕੋਈ ਸਾਨੂੰ ਕੁਛ ਨਹੀਂ ਕਹਿ ਸਕਦਾ, ਕੁਛ ਸਾਡਾ ਵਿਗਾੜ ਨਹੀਂ ਸਕਦਾ। ਇਸ ਲਈ ਸੱਚ ਹੀ ਬੋਲਣਾ ਹੈ, ਚਾਹੇ ਕੋਈ ਰੁੱਸਦਾ ਰੁੱਸ ਜਾਵੇ। ਸੋ ਜਦੋਂ ਅਸੀਂ ਛੋਟੀਆਂ ਛੋਟੀਆਂ ਗੱਲਾਂ 'ਤੇ ਝੂਠ ਬੋਲਣ ਦੀ ਆਦਤ ਨੂੰ ਹਟਾਉਂਦੇ ਜਾਵਾਂਗੇ ਅਤੇ ਮਾਲਕ ਦਾ ਸ਼ੁਕਰਾਨਾ ਕਰਦੇ ਜਾਵਾਂਗੇ, ਫਿਰ ਤੁਸੀਂ ਖੁਦ ਦੇਖੋਗੇ ਵੱਡੇ ਫੈਸਲੇ ਲੈਣ ਦੇ ਕਾਬਲ ਹੋ ਜਾਓਗੇ। ਫਿਰ ਕਦੇ ਤੁਹਾਡਾ ਮਨ ਡਰੇਗਾ ਨਹੀਂ ਕਿ ਅਸੀਂ ਇੱਥੇ ਜੇ ਝੂਠ ਜਾਂ ਸੱਚ ਬੋਲ ਦਿੱਤਾ ਤਾਂ ਸਾਡਾ ਕੋਈ ਨੁਕਸਾਨ ਹੋ ਜਾਣਾ ਆ। ਕੋਈ ਨੁਕਸਾਨ ਨਹੀਂ ਹੋਣਾ ਜੀ। ਸੱਚ ਬੋਲਣ ਦੇ ਨਾਲ ਫਾਇਦਾ ਹੀ ਫਾਇਦਾ ਹੋਣਾ ਆ, ਕੋਈ ਵੀ ਨੁਕਸਾਨ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਜੋ ਖਾਤੇ ਦੇ ਵਿੱਚ ਸਾਡੇ ਪਲ ਪਲ ਦੀ ਖਬਰ ਨੂੰ ਲਿਖ ਰਿਹਾ ਹੈ, ਅਸਲ ਸਾਡਾ ਜੱਜ ਵਕੀਲ ਉਹੀਓ ਆ ਜਿਹਨੇ ਸਾਡੀ ਜ਼ਿੰਦਗੀ ਦਾ ਹਿਸਾਬ ਕਰਨਾ ਹੈ। ਸੋ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਨਾ ਪਾਓ, ਚੰਗੇ ਕਰਮ ਕਰੋ ਤਾਂ ਕਿ ਉਹ ਮਾਲਕ ਤੁਹਾਡੇ ਕਰਮਾਂ ਨੂੰ ਦੇਖ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਦੇਵੇ ਅਤੇ ਚੁਰਾਸੀ ਦੇ ਗੇੜ 'ਚੋਂ ਨਿਕਲ ਸਕੋ, ਕਿਉਂਕਿ ਉਹ ਪਰਮਾਤਮਾ ਦਾ ਸੀ ਸੀ ਟੀ ਵੀ ਕਹਿੰਦੇ ਕਿ ਚੌਵੀ ਘੰਟੇ ਔਨ ਰਹਿੰਦਾ ਹੈ। ਚਾਹੇ ਤੁਸੀਂ ਹਨੇਰੇ 'ਚ ਕੋਈ ਮਾੜਾ ਕਰਮ ਕਰ ਰਹੇ ਹੋ, ਉਹ ਉਸ ਵਕਤ ਵੀ ਦੇਖਦਾ। ਇਹ ਨਹੀਂ ਹੈ ਕਿ ਉਹ ਕਿਸੇ ਜਗ੍ਹਾ 'ਤੇ ਨਹੀਂ ਹੈ, ਉਹ ਹਰ ਇੱਕ ਜਗ੍ਹਾ ਹੈ, ਹਰ ਪਲ ਹਰ ਟਾਈਮ ਉਹ ਹਰ ਇੱਕ ਨੂੰ ਦੇਖ ਰਿਹਾ ਕੌਣ ਕਿੱਥੇ ਕਿਹੋ ਜਿਹੇ ਕਰਮ ਕਰ ਰਿਹਾ। ਸੋ ਇਨਸਾਨ ਜਦੋਂ ਚੰਗਾ ਕਰਮ ਕਰਦਾ ਉਦੋਂ ਸੋਚਦਾ ਆ ਕਿ ਪਰਮਾਤਮਾ ਮੈਨੂੰ ਦੇਖਦਾ ਆ, ਪਰ ਜਦੋਂ ਮਾੜਾ ਕਰਮ ਕਰਦਾ ਉੱਥੇ ਇਹ ਗੱਲ ਨੂੰ ਭੁੱਲ ਜਾਂਦਾ ਹੈ ਕਿ ਇੱਥੇ ਵੀ ਉਹ ਮਾਲਕ ਦੇਖ ਰਿਹਾ ਆ। ਚੰਗੇ ਕਰਮ ਦਾ ਤਾਂ ਚੰਗਾ ਫਲ ਮਿਲਣਾ, ਕੋਈ ਨੁਕਸਾਨ ਨਹੀਂ, ਪਰ ਜੋ ਮਾੜਾ ਕਰਮ ਕਰੋਗੇ ਉਹਦੀ ਸਜ਼ਾ ਬਹੁਤ ਭਿਆਨਕ ਮਿਲਦੀ ਹੈ ਜੀ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲਣਾ ਹੈ ਅਤੇ ਚੰਗੇ ਕਰਮ ਕਰਨੇ ਹੈ ਜੀ। ਸੋ ਇੱਥੇ ਮਾਫੀ ਚਾਹੁੰਦੇ ਹਾਂ ਜੀ, ਵੀਡੀਓ ਕਾਫੀ ਹੋ ਚੁੱਕੀ ਹੈ। ਸੋ ਇੱਥੇ ਆਪਾਂ ਕਮੈਂਟ ਦੱਸਾਂਗੇ ਅਤੇ ਜੋ ਅੱਜ ਦਾ ਮੇਨ ਵਿਸ਼ਾ ਹੈ ਉਹਦੇ ਬਾਰੇ ਵੀ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਨਾਲ ਦੀ ਨਾਲ ਘੰਟੀ ਦਾ ਬਟਨ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਕਿ ਜੇਕਰ ਗੁਰੂ ਅਧੂਰਾ ਹੋਵੇ ਤਾਂ ਅਸੀਂ ਜੋ ਸੱਚੀ ਲਗਨ ਦੇ ਨਾਲ ਸ਼ਬਦ ਦਾ ਜਾਪ ਕਰ ਰਹੇ ਹਾਂ, ਕਿ ਫਿਰ ਵੀ ਸਾਨੂੰ ਉਹ ਸੇਵਾ ਦਾ ਫਲ ਮਿਲੇਗਾ? ਸਾਨੂੰ ਕਿਸੇ ਨੇ ਦੱਸਿਆ ਕਿ ਤੁਹਾਡੇ ਪੀਰੋ ਮੁਰਸ਼ਿਦ ਅਧੂਰੇ ਨੇ। ਸੋ ਕਹਿੰਦੇ ਕਿ ਮਨ ਅਸ਼ਾਂਤ ਜਿਹਾ ਹੋ ਗਿਆ। ਸੋ ਦੇਖੋ ਜੀ, ਇਹ ਗੱਲ 'ਤੇ ਤੁਸੀਂ ਕਦੇ ਧਿਆਨ ਨਾ ਦਿਓ ਕਿ ਹੁਣ ਜੋ ਹੋ ਗਿਆ, ਦੇਖੋ ਤੁਸੀਂ ਗੁਰ ਧਾਰਨਾ ਕਰ ਲਈ, ਚਾਹੇ ਕਿਸੇ ਦੇ ਮਗਰ ਲੱਗ ਕੇ ਕਰ ਲਈ, ਚਾਹੇ ਕਿਸੇ ਤਰ੍ਹਾਂ ਕੀਤੀ ਆ, ਕਦੇ ਵੀ ਮਨ ਵਿੱਚ ਇਹ ਨਹੀਂ ਹੁਣ ਸੋਚਣਾ ਜੋ ਹੋ ਗਿਆ ਹੋ ਗਿਆ, ਕਿਉਂਕਿ ਜ਼ਿੰਦਗੀ ਦੇ ਵਿੱਚ ਗੁਰ ਧਾਰਨਾ ਇੱਕ ਵਾਰ ਹੀ ਕੀਤੀ ਜਾਂਦੀ ਹੈ ਅਤੇ ਇੱਕ ਵਾਰ ਹੀ ਗੁਰ ਧਾਰਨਾ ਕਰਨੀ ਚਾਹੀਦੀ ਆ। ਹੁਣ ਗੁਰੂ ਬਣਾ ਲਿਆ ਹੈ, ਤੁਹਾਨੂੰ ਲੱਗਦਾ ਹੈ ਕਿ ਗੁਰੂ ਅਧੂਰਾ ਹੈ, ਪਰ ਜੋ ਨਾਮ ਸ਼ਬਦ ਮਿਲਿਆ ਕਿ ਉਹਦੀ ਜੋ ਨਾਮ ਦੀ ਕਮਾਈ ਅੱਜ ਤੱਕ ਕੀਤੀ ਹੈ ਜਾਂ ਅੱਗੇ ਕਰ ਰਹੇ ਹੋ ਕਿ ਉਹਦਾ ਫਲ ਮਿਲੇਗਾ ਜਾਂ ਨਹੀਂ ਮਿਲੇਗਾ। ਸੋ ਫਲ ਤੁਹਾਡੀ ਮਿਹਨਤ ਦਾ ਜ਼ਰੂਰ ਮਿਲੇਗਾ। ਕੰਮ ਆਪਾਂ ਕਰਦੇ ਹਾਂ, ਮਿਹਨਤ ਕਰਦੇ ਹਾਂ ਅਤੇ ਉਹਦਾ ਸਾਨੂੰ ਪੈਸਾ, ਚਾਹੇ ਕੋਈ ਵੀ ਕੰਮ ਲਾ ਲਓ, ਉਹ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ, ਚਾਹੇ ਦੇਰ ਹੋ ਜਾਵੇ ਪਰ ਮਿਲਦਾ ਜ਼ਰੂਰ ਆ। ਸੋ ਇਸੇ ਤਰ੍ਹਾਂ ਹੈ ਕਿ ਜੋ ਤੁਸੀਂ ਮਿਹਨਤ ਕਰ ਲਈ ਹੈ, ਨਾਮ ਸਿਮਰ ਲਿਆ ਹੈ, ਉਹ ਸਿਮਰਿਆ ਕਦੇ ਵਿਅਰਥ ਨਹੀਂ ਜਾਣਾ। ਜੇਕਰ ਤੁਹਾਨੂੰ ਗੁਰੂ 'ਚ ਕਮੀ ਲੱਗਦੀ ਆ ਤੇ ਉਹ ਸ਼ਬਦ ਨੂੰ ਤੁਸੀਂ ਸਿਮਰਦੇ ਜਾਓ ਸੱਚੀ ਲਗਨ ਨਾਲ, ਹਾਜ਼ਰ ਨਾਜ਼ਰ ਸਮਝ ਕੇ ਕਿ ਇਹਦੇ ਵਿੱਚ ਹੀ, ਕਿਉਂਕਿ ਜੋ ਕੁਛ ਵੀ ਹੈ ਸਭ ਕੁਛ ਸ਼ਬਦ ਦੇ ਵਿੱਚ ਹੀ ਹੁੰਦਾ ਆ। ਸ਼ਬਦ ਹੀ ਗੁਰੂ, ਗੁਰੂ ਹੀ ਸ਼ਬਦ ਹੁੰਦਾ ਹੈ ਜੀ। ਸੋ ਗੁਰੂ ਆਪਣੇ ਵੱਲੋਂ ਜੋ ਕੁਛ ਹੁੰਦਾ ਹੈ ਉਹ ਦੇ ਦਿੰਦਾ ਹੈ ਆਪਣੇ ਭਗਤਾਂ ਨੂੰ। ਤਾਂ ਉਹ ਹੁਣ ਸਾਡੇ 'ਤੇ ਹੈ ਕਿ ਅਸੀਂ ਉਹ ਸ਼ਬਦ ਨੂੰ ਕਿੰਨਾ ਕੁ ਸਿਮਰ ਸਕਦੇ। ਜਿੰਨਾ ਸਿਮਰੋਗੇ ਉਨੀ ਤੁਸੀਂ ਉਹਦੀ ਪਾਵਰ ਦੇਖ ਪਾਓਗੇ, ਮਹਿਸੂਸ ਕਰ ਪਾਓਗੇ। ਇਹ ਤੁਹਾਡੇ 'ਤੇ ਹੈ। ਨਾਮ ਦੀ ਕਮਾਈ ਕਰੋ, ਵਿਸ਼ਵਾਸ ਰੱਖ ਕੇ ਕਰੋ, ਸ਼ਰਧਾ ਦੇ ਨਾਲ ਕਿ ਸ਼ਬਦ ਦੇ ਰਾਹੀਂ ਹੀ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਸੋ ਬਾਕੀ ਇੱਥੇ ਇੱਕ ਇਹਦੇ 'ਤੇ ਜੇ ਗੱਲ ਕਰੀਏ ਤਾਂ ਬਹੁਤ ਲੰਬੀ ਹੋ ਜਾਣੀ ਆ, ਕਿਸੇ ਵਕਤ ਕਰਾਂਗੇ ਕਿ ਇੱਕ ਸੇਵਕ ਹੀ ਜੋ ਐਸਾ ਹੈ ਜਿਹੜਾ ਕਿ ਗੁਰੂ ਅਧੂਰਾ ਵੀ ਹੈ ਅਤੇ ਉਹਨੂੰ ਪੂਰਾ ਬਣਾ ਸਕਦਾ ਆ, ਜੇਕਰ ਖੁਦ ਚਾਹੇ। ਕਿਉਂਕਿ ਸੋਚ ਨੂੰ ਥੋੜ੍ਹਾ ਸਮਝਾਉਣਾ ਪੈਂਦਾ ਕਿ ਸੋਚ ਕਿਸ ਤਰੀਕੇ ਦੀ ਹੋਣੀ ਚਾਹੀਦੀ ਆ। ਬਾਕੀ ਆਪਾਂ ਇਸ ਵਿਸ਼ੇ 'ਤੇ ਫਿਰ ਗੱਲ ਕਰਾਂਗੇ। ਬਾਕੀ ਟੈਨਸ਼ਨ ਕਦੇ ਨਾ ਲਓ ਕਿ ਗੁਰੂ ਅਧੂਰਾ ਪਰ ਅਸੀਂ ਗੁਰਧਾਰਨਾ ਕਰ ਚੁੱਕੇ ਹਾਂ ਅਤੇ ਹੁਣ ਕੀ ਕਰੀਏ। ਕੁਛ ਕਰਨ ਦੀ ਜ਼ਰੂਰਤ ਨਹੀਂ, ਨਾਮ ਦੀ ਕਮਾਈ ਕਰਦੇ ਜਾਓ, ਪਰਮਾਤਮਾ ਨੇ ਆਪੇ ਹੀ ਸਹੀ ਰਸਤੇ ਦਿਖਾ ਦੇਣੇ ਆ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਬਾਕੀ ਇੱਥੇ ਜੀ ਪਹਿਲਾਂ ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਡਾ ਇੱਕ ਲਾਈਕ ਸਾਡੀ ਹਿੰਮਤ ਵਧਾਉਂਦਾ ਹੈ ਜੀ। ਅੱਗੇ ਕੋਸ਼ਿਸ਼ ਕਰੀਦੀ ਕਿ ਹੋਰ ਨਵਾਂ ਵਿਸ਼ਾ ਤਿਆਰ ਕੀਤਾ ਜਾਵੇ ਜੀ।
ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਤੀਲਾਂ ਦੀ ਡੱਬੀ 'ਤੇ। ਇੱਕ ਤੀਲਾਂ ਦੀ ਡੱਬੀ ਸਾਡੀ ਜ਼ਿੰਦਗੀ ਨੂੰ ਕਿਵੇਂ ਸਵਾਰ ਸਕਦੀ ਹੈ, ਅਸੀਂ ਸੋਚ ਵੀ ਨਹੀਂ ਸਕਦੇ। ਇੱਕ ਤੀਲਾਂ ਦੀ ਡੱਬੀ ਦੀ ਵਜ੍ਹਾ ਦੇ ਨਾਲ ਅਸੀਂ ਉਸ ਨਰਕ ਦੀ ਅੱਗ ਤੋਂ ਬਚ ਸਕਦੇ ਹਾਂ। ਕਿਵੇਂ ਬਚ ਸਕਦੇ ਹਾਂ ਆਪਾਂ? ਇੱਕ ਸੱਚਾਈ ਜੋ ਹਕੀਕਤ ਹੈ, ਤੁਸੀਂ ਖੁਦ ਵੀ ਸਰਚ ਕਰੋਗੇ ਅਤੇ ਸੁਣ ਪਾਓਗੇ ਕਿ ਵਾਕਈ ਇਹ ਗੱਲਾਂ ਸੱਚ ਹੈ। ਜੇਕਰ ਇਨਸਾਨ ਨੇ ਚੰਗੇ ਕਰਮ ਕਰਨੇ ਹੋਣ, ਮਾੜੇ ਕਰਮਾਂ ਤੋਂ ਬਚਣਾ ਹੋਵੇ ਤਾਂ ਬਹੁਤ ਉਦਾਹਰਨਾਂ ਹੈ ਜ਼ਿੰਦਗੀ ਵਿੱਚ, ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਅਤੇ ਜ਼ਿੰਦਗੀ ਨੂੰ ਸੁਖਾਲੀ ਕਰਨ ਲਈ ਬਹੁਤ ਕੁਝ ਸਿੱਖਿਆ ਵੀ ਜਾ ਸਕਦਾ ਹੈ। ਅਤੇ ਅੱਗੇ ਕੋਸ਼ਿਸ਼ ਇਹ ਕਰਨੀ ਪਵੇਗੀ ਕਿ ਉਹ ਆਦਤਾਂ ਨੂੰ ਅਪਣਾਉਣਾ ਪਵੇਗਾ, ਫਿਰ ਅਸੀਂ ਸਫਲਤਾ ਨੂੰ ਹਾਸਲ ਕਰ ਸਕਦੇ ਹਾਂ। ਸੋ ਹੁਣ ਗੱਲ ਕਰੀਏ ਮੁਹੰਮਦ ਅਲੀ ਜੋ ਬਾਕਸਰ ਰਹਿ ਚੁੱਕੇ ਆ। ਸੋ ਆਪਾਂ ਸਭ ਜਾਣਦੇ, ਕਈ ਰੂਹਾਂ ਜਾਣਦੀਆਂ ਹੋਣਗੀਆਂ, ਕਈ ਨਹੀਂ ਜਾਣਦੀਆਂ ਹੋਣਗੀਆਂ ਕਿ ਉਹਨਾਂ ਨੇ ਹਮੇਸ਼ਾ ਪਰਮਾਤਮਾ ਤੋਂ ਡਰ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਕੱਟੀ, ਮਾੜੇ ਕਰਮਾਂ ਤੋਂ ਡਰੇ। ਕਿਵੇਂ ਡਰੇ?
ਕਿਵੇਂ ਉਹਨਾਂ ਨੇ ਇਹ ਸਿੱਖਿਆ ਲਈ, ਕਿਵੇਂ ਆਪਣੇ ਆਪ ਨੂੰ ਸਮਝਾਇਆ, ਸੋ ਉਹ ਵੀ ਆਪਾਂ ਦੱਸ ਦਿੰਦੇ ਹਾਂ ਜੀ। ਕਹਿੰਦੇ ਕਿ ਹੁਣ ਮੁਹੰਮਦ ਅਲੀ ਹਮੇਸ਼ਾ ਹੀ ਇੱਕ ਤੀਲਾਂ ਦੀ ਡੱਬੀ ਆਪਣੀ ਜੇਬ ਵਿੱਚ ਰੱਖਿਆ ਕਰਦੇ ਸੀ, ਹਮੇਸ਼ਾ ਹੀ ਕੋਲ ਰੱਖਦੇ ਸੀ। ਵਾਰ-ਵਾਰ ਉਹ ਤੀਲਾਂ ਦੀ ਡੱਬੀ ਉਹਨਾਂ ਨੂੰ ਅਹਿਸਾਸ ਕਰਾਉਂਦੀ ਸੀ ਕਿ ਨਰਕ ਦੀ ਅੱਗ ਨੂੰ ਕਿਵੇਂ ਸਹਿਆ ਜਾ ਸਕਦਾ ਹੈ ਜਾਂ ਨਹੀਂ। ਸੋ ਕਰਦੇ ਕੀ ਸੀ, ਕਹਿੰਦੇ ਕਿ ਜਦੋਂ ਕੋਈ ਮਾੜਾ ਕਰਮ ਮਨ ਵਿੱਚ ਖਿਆਲ ਆਉਂਦਾ ਸੀ ਜਾਂ ਕਰਨ ਬਾਰੇ ਸੋਚਦੇ ਤਾਂ ਉਸ ਵਕਤ ਕਹਿੰਦੇ ਕਿ ਉਹ ਤੀਲ ਨੂੰ ਬਾਲ ਕੇ ਆਪਣੀ ਚਮੜੀ ਦੇ ਉੱਤੇ ਲਗਾਉਂਦੇ ਅਤੇ ਫਿਰ ਉਹਦਾ ਜਦੋਂ ਸੇਕ ਲੱਗਦਾ ਤਾਂ ਫਿਰ ਉਹ ਸੋਚਦੇ ਕਿ ਜੇਕਰ ਮੈਂ ਮਾੜਾ ਕਰਮ ਕਰਾਂਗਾ, ਇੰਨੀ ਕੁ ਅੱਗ ਤਾਂ ਮੈਂ ਸਹਾਰ ਨਹੀਂ ਸਕਦਾ, ਕਿ ਜੇ ਮੈਂ ਮਾੜੇ ਕਰਮ ਕਰਦਾ ਰਿਹਾ ਕਿ ਉਹ ਪਰਮਾਤਮਾ ਦੇ ਘਰ ਕੀ ਮੂੰਹ ਲੈ ਕੇ ਜਾਵਾਂਗਾ ਅਤੇ ਕੀ ਨਰਕ ਦੀ ਅੱਗ ਨੂੰ ਮੈਂ ਸਹਿ ਪਾਵਾਂਗਾ। ਸੋ ਇਹ ਆਪਣੇ ਆਪ ਨੂੰ ਮਾੜੇ ਕਰਮਾਂ ਤੋਂ ਬਚਾਉਣ ਲਈ ਉਹਨਾਂ ਨੇ ਇੱਕ ਨਾਲ ਤੀਲਾਂ ਦੀ ਡੱਬੀ ਰੱਖਣੀ ਸ਼ੁਰੂ ਕਰ ਦਿੱਤੀ ਕਿ ਮੈਂ ਮਾੜੇ ਕਰਮਾਂ ਤੋਂ ਬਚਿਆ ਰਹਾਂਗਾ, ਨਰਕ ਦੀ ਅੱਗ ਮੈਨੂੰ ਯਾਦ ਇਹ ਤੀਲਾਂ ਦੀ ਡੱਬੀ ਕਰਾਉਂਦੀ ਰਹੇਗੀ। ਜਿਵੇਂ ਜਿਵੇਂ ਕੋਈ ਮਾੜਾ ਖਿਆਲ, ਮਾੜਾ ਕਰਮ ਮਨ ਵਿੱਚ ਆਏਗਾ ਅਤੇ ਇੱਕ ਤੀਲ ਦਾ ਸੇਕ ਜਦੋਂ ਸਹਾਰਨਾ ਹੋਣਾ ਤਾਂ ਫਿਰ ਸੋਚਣਾ ਕਿ ਨਰਕ ਦੀ ਅੱਗ ਕਿਵੇਂ ਸਹਾਰ ਸਕਦਾ, ਜਿਹੜਾ ਮੈਂ ਐਡਾ ਸਰੀਰ ਹੋ ਕੇ ਦੇਖੋ ਬੰਦੇ ਦਾ, ਇੱਕ ਆਪਾਂ ਤੀਲ ਕਿੰਨੀ ਕੁ ਹੁੰਦੀ ਹੈ ਕਿਤੇ, ਉਹਨੂੰ ਬੁਝਾ ਕੇ ਵੀ ਜੇਕਰ ਅਸੀਂ ਉਹ ਗਰਮ ਤੀਲ ਨੂੰ ਕਹੀਏ ਕਿ ਚਮੜੀ 'ਤੇ ਲਾਈਏ ਤਾਂ ਉਹ ਸਹਾਰਿਆ ਨਹੀਂ ਜਾਂਦਾ ਦਰਦ। ਸੋ ਦੇਖੋ, ਜਦੋਂ ਮਾੜੇ ਕਰਮ ਇਨਸਾਨ ਕਰਦਾ ਤਾਂ ਫਿਰ ਉਹ ਕੀ ਨਰਕ ਦੀ ਅੱਗ ਨੂੰ ਸਹਾਰ ਸਕਦਾ ਹੈ। ਸੋ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਬਦਲਣਾ ਹੈ ਅਤੇ ਕੋਈ ਨਾ ਕੋਈ ਉਦਾਹਰਨ ਨੂੰ ਜ਼ਿੰਦਗੀ ਵਿੱਚ ਅਪਣਾਓ। ਸੋ ਗੱਲਾਂ ਸੁਣਨ ਦੇ ਨਾਲ ਹੀ ਇਕੱਲੀ ਗੱਲ ਨਹੀਂ ਬਣਦੀ, ਇਹ ਗੱਲਾਂ 'ਤੇ ਅਮਲ ਕਰਨਾ ਪੈਂਦਾ ਆ। ਜਦੋਂ ਤੁਸੀਂ ਅਮਲ ਕਰਨ ਲੱਗ ਪਓਗੇ ਤਾਂ ਤੁਸੀਂ ਖੁਦ ਇਹ ਸਭ ਮਾੜੇ ਗੁਨਾਹਾਂ ਨੂੰ ਛੱਡ ਕੇ ਪਰਮਾਤਮਾ ਦੀ ਤਰਫ ਤੁਰ ਪਓਗੇ ਅਤੇ ਉਹ ਮਾਲਕ ਦਾ ਸ਼ੁਕਰਾਨਾ ਦੋ ਟਾਈਮ ਕਰਨਾ ਸ਼ੁਰੂ ਕਰ ਦਿਓ ਅਤੇ ਦੋ ਟਾਈਮ ਹੀ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਣੀ ਸ਼ੁਰੂ ਕਰ ਦਿਓ ਅਤੇ ਉਹ ਮਾਲਕ ਬਹੁਤ ਬੇਅੰਤ ਹੈ ਜੀ, ਉਹ ਬਖਸ਼ ਦਿੰਦਾ ਹੈ ਆਪਣੇ ਬੱਚਿਆਂ ਨੂੰ। ਬਾਕੀ ਬਖਸ਼ਾਉਣੀਆਂ ਭੁੱਲਾਂ ਆਪ ਨੂੰ ਪੈਂਦੀਆਂ ਆ, ਗਲਤੀਆਂ ਜਾਣੇ ਅਣਜਾਣੇ 'ਚ ਬਹੁਤ ਤਰ੍ਹਾਂ ਦੀਆਂ ਅਨੇਕਾਂ ਹੁੰਦੀਆਂ ਹੈ ਜੀ। ਅੱਜ ਤੱਕ ਕਿੰਨੀ ਉਮਰ ਆਪਾਂ ਲੰਘਾ ਲਈ ਹੈ, ਇਹਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਗਲਤੀਆਂ, ਕਿੰਨੇ ਕੁ ਪਾਪ ਗੁਨਾਹ ਕੀਤੇ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਚਾਹੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਕੋਈ ਗਲਤੀ ਨਹੀਂ ਕੀਤੀ ਦਿਨ ਵਿੱਚ, ਫਿਰ ਵੀ ਹਰ ਰੋਜ਼ ਅੱਜ ਤੋਂ ਹੀ ਸ਼ੁਰੂ ਕਰ ਦਿਓ ਮਾਫੀ ਮੰਗਣੀ। ਉਹ ਮਾਲਕ ਅੱਗੇ ਬੈਠ ਕੇ ਅਰਦਾਸ ਬੇਨਤੀ ਕਰੋ ਅਤੇ ਹੋਈਆਂ ਗਲਤੀਆਂ ਦੀ ਮਾਫੀ ਮੰਗੋ ਕਿ ਜਾਣੇ ਅਣਜਾਣੇ 'ਚ ਮਾਲਕਾ ਜੋ ਵੀ ਗਲਤੀਆਂ ਹੋਈਆਂ ਮੈਨੂੰ ਬਖਸ਼ ਦੇ, ਅਤੇ ਉਹ ਮਾਲਕ ਬਖਸ਼ ਦਿੰਦਾ ਹੈ ਕਿਉਂਕਿ ਉਹ ਸਾਰਿਆਂ ਦਾ ਮਾਪਾ ਹੈ ਜੀ। ਸੋ ਬਾਕੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਕਮੈਂਟ ਵੀ ਜ਼ਰੂਰ ਕਰਨਾ। ਫਿਰ ਮਿਲਾਂਗੇ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।